ਮੈਂ ਬਹੁਤ ਹੀ ਇੰਪੋਰਟੈਂਟ ਵਿਸ਼ੇ ਤੇ ਗੱਲ ਕਰਨ ਜਾ ਰਿਹਾ, ਜਿਹੜਾ ਵਿਸ਼ਾ ਸ਼ਾਇਦ ਸਾਡੇ ਸਾਰਿਆਂ ਦੀ ਜ਼ਿੰਦਗੀ ਨਾਲ ਸੰਬੰਧਿਤ ਹੈ। ਅਸੀਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਨਾਲ ਸਰੋਕਾਰ ਰੱਖਦੇ ਹਾਂ। ਇਹ ਚੀਜ਼ਾਂ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੀਆਂ ਤੇ ਕਰਦੀਆਂ ਰਹਿਣਗੀਆਂ। ਖਾਸ ਤੌਰ ਤੇ ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਸਟੂਡੈਂਟਸ ਦੀ ਲਾਈਫ ਨੂੰ ਬਹੁਤ ਜ਼ਿਆਦਾ ਇਫੈਕਟ ਕਰਦੀਆਂ। ਹੋ ਸਕਦਾ ਸਟੂਡੈਂਟ ਬਹੁਤ ਜ਼ਿਆਦਾ ਤਰੱਕੀ ਕਰ ਜੇ ਇਹਨਾਂ ਚੀਜ਼ਾਂ ਨੂੰ ਅਡਾਪਟ ਕਰਕੇ। ਮੈਂ ਅੱਜ ਗੱਲ ਕਰਨ ਜਾ ਰਿਹਾ ਟ੍ਰਿਪਲ ਸੀ ਤੇ, the power of triple C, the power of triple C, power of concentration, confidence and consistency. ਇਹ ਟ੍ਰਿਪਲ ਸੀ ਦਾ ਫਾਰਮੂਲਾ ਬਹੁਤ ਹੀ ਜ਼ਬਰਦਸਤ ਤੇ ਪਾਵਰਫੁਲ ਫਾਰਮੂਲਾ ਹੈ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਦੇ ਜੋ ਰਿਜ਼ਲਟ ਹੈ, ਤੁਸੀਂ ਦੇਖੋ, ਅਪਣਾਓ, ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿਵੇਂ ਇਹ ਫਾਰਮੂਲਾ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਵੱਡੀ ਚੇਂਜ ਲਿਆ ਸਕਦਾ ਹੈ, ਕਿਵੇਂ ਤੁਹਾਨੂੰ ਇੱਕ ਬਹੁਤ ਦੂਰ ਤੱਕ ਸਫ਼ਰ ਤੈਅ ਕਰਵਾ ਸਕਦਾ ਹੈ, ਕਿਵੇਂ ਮੰਜ਼ਿਲਾਂ ਤੇ ਬੁਲੰਦੀਆਂ ਤੇ ਪਹੁੰਚਾ ਸਕਦਾ ਹੈ। ਸਿੰਪਲ ਜਿਹੀ ਗੱਲ ਹੈ, ਸਾਨੂੰ ਪਤਾ ਵੀ ਹੈ ਵੀ Confidence ਕੀ ਚੀਜ਼ ਹੁੰਦਾ ਹੈ, ਵਿਸ਼ਵਾਸ, Confidence, Consistency, Concentration, Concentration ਧਿਆਨ। ਦੇਖੋ ਸਾਥੀਓ, ਇੱਕ ਬਹੁਤ ਵੱਡੀ ਚੀਜ਼ ਹੈ ਜਿਹੜੀ Concentration ਹੈ। ਅਸੀਂ ਅਕਸਰ ਕਹਿੰਦੇ ਆ ਕਿ ਤੁਰੇ ਜਾਂਦੇ ਆ ਤਾਂ ਕਈ ਵਾਰੀ ਜਿੱਥੇ ਜਾਣਾ ਹੁੰਦਾ ਉਹ ਨਹੀਂ ਜਾਂਦੇ, ਅਸੀਂ ਗਾਂਹ ਨੱਪ ਜਾਂਦੇ ਹਾਂ। ਬਾਅਦ ਵਿੱਚ ਉਹ ਮੇਰਾ ਧਿਆਨ ਉੱਕ ਗਿਆ ਸੀ, ਉਹ ਮੈਂ ਭੁੱਲ ਗਿਆ ਸੀ, ਉਹ ਮੈਨੂੰ ਯਾਦ ਨਹੀਂ ਰਿਹਾ ਸੀ, ਉਹ ਮੈਨੂੰ ਪਤਾ ਨਹੀਂ ਲੱਗਿਆ। ਸਾਡਾ ਧਿਆਨ ਉੱਕ ਗਿਆ, ਜਿੱਥੇ ਜਾਣਾ ਸੀ ਉੱਥੇ ਜਾਏ ਨਹੀਂ ਗਏ ਤੇ ਹੋਰ ਹੀ ਪਾਸੇ ਲੰਘ ਜਾਂਦੇ ਆ। ਕਈ ਵਾਰੀ ਇਸ ਤਰੀਕੇ ਦੇ ਨਾਲ ਅਸੀਂ ਬਹੁਤ ਸਮਾਂ ਖਰਾਬ ਕਰਦੇ ਹਾਂ। ਆਪਣਾ ਬਹੁਤ ਹੀ ਕੀਮਤੀ ਮਹੱਤਵਪੂਰਨ ਸਮਾਂ ਅਸੀਂ ਧਿਆਨ ਨਾ ਹੋਣ ਕਰਕੇ ਖਰਾਬ ਕਰ ਦਿੰਦੇ ਹਾਂ। ਸਾਡੀਆਂ ਸੋਚਾਂ ਦਾ ਜਿਹੜਾ ਘੇਰਾ ਹੈ, ਉਹ ਬੱਦਲਵਾਈ ਹੈ, ਇੰਨੀ ਛਾ ਜਾਂਦੀ ਹੈ, ਇੰਨੀ ਗਹਿਰੀ ਹੋ ਜਾਂਦੀ ਹੈ, ਇੰਨਾ ਇੰਨਾ ਕਾਲਾਪਣ ਛਾ ਜਾਂਦਾ ਹੈ ਦਿਨੇ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਜਾਣਾ ਕਿੱਥੇ ਹੈ। ਕਈ ਵਾਰੀ ਤੁਸੀਂ ਅੱਜ ਦੇ ਸਮੇਂ ਦੇ, ਅੱਜ ਦੇ ਦੌਰ ਦੇ ਆਪਾਂ ਗੱਲ ਕਰੀਏ, ਅਸੀਂ ਮੋਬਾਈਲ ਤੇ ਕੁਝ ਸੋਚ ਕੇ ਮੋਬਾਈਲ ਵੱਲ ਨੂੰ ਵਧਦੇ ਹਾਂ ਕਿ ਅਸੀਂ ਆਹ ਚੀਜ਼ ਸਰਚ ਕਰਨੀ ਹੈ, ਪਰ ਉੱਥੇ ਕੁਝ ਸਟਿਮੂਲੇਟ ਇਹੋ ਜਿਹੇ ਹੁੰਦੇ ਆ, ਕੁਝ ਚੀਜ਼ਾਂ ਇਹੋ ਜਿਹੀਆਂ ਉੱਪਰ ਹੀ ਪਈਆਂ ਹੁੰਦੀਆਂ ਕਿ ਉਹਦੇ ਵੱਲ ਅਟਰੈਕਟ ਹੋ ਕੇ ਅਸੀਂ ਉੱਧਰ ਨੂੰ ਹੋ ਜਾਂਦੇ ਹਾਂ। ਤੇ ਜਦੋਂ ਕੁਝ ਸਮੇਂ ਬਾਅਦ ਉਹਨਾਂ ਚੀਜ਼ਾਂ ਦੀ ਸਰਚ ਕਰਦੇ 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 ਅਸੀਂ ਦੇਖਦੇ ਹੋ ਜਿਹੜਾ ਚੀਜ਼ਾਂ ਉੱਤੇ ਹੀ ਪਈਆਂ ਸੀ ਮੋਬਾਈਲ ਤੇ, ਭੁੱਲ ਜਾਂਦੇ ਹਾਂ ਕਿ ਅਸੀਂ ਅਸਲ ਦੇ ਵਿੱਚ ਲੱਭਣ ਕੀ ਆਏ ਸੀ, ਮੋਬਾਈਲ ਤੇ ਲੱਭਣ ਕੀ ਆਏ ਸੀਗੇ। ਉਹ ਸਾਡਾ ਜਿਹੜਾ ਅਸਲੀ ਮੀਨਿੰਗ ਸੀਗਾ ਮੋਬਾਈਲ ਤੱਕ ਪਹੁੰਚਣ ਦਾ, ਉੱਪੜਨ ਦਾ, ਉਹ ਪਾਸੇ ਰਹਿ ਗਿਆ, ਕਿਉਂਕਿ ਸਾਡਾ ਧਿਆਨ ਉੱਕ ਗਿਆ, ਆਪਣੇ ਆਪਣੇ ਮੇਨ ਮਕਸਦ ਤੋਂ ਧਿਆਨ ਉੱਕ ਗਿਆ। ਜੋ Concentration ਹੈ is the most powerful thing. ਵੈਸੇ ਤਾਂ ਤਿੰਨੇ ਟ੍ਰਿਪਲ ਸੀ ਬਹੁਤ ਪਾਵਰਫੁਲ ਚੀਜ਼ਾਂ ਨੇ, ਪਰ Concentration ਬਹੁਤ ਵੱਡੀ ਚੀਜ਼ ਹੈ, ਇਹ ਅੰਦਰੋਂ ਆਉਂਦੀ ਹੈ। ਅਸੀਂ ਪੂਰਾ ਧਿਆਨ ਜੇ ਰੱਖਾਂਗੇ ਆਪਣੇ ਆ ਰਹੇ ਸੋਚਾਂ ਤੇ, ਉਹਨਾਂ ਨੂੰ ਕੀਨਲੀ ਵਾਚ ਕਰਾਂਗੇ, ਤਾਂ ਫੇਰ ਹੀ ਇਹ ਚੀਜ਼ ਨੂੰ ਹੋਰ ਜ਼ਿਆਦਾ ਡੈਪਥ ਤੱਕ, ਡੂੰਘਾਈ ਤੱਕ ਕੀਤਾ ਜਾ ਸਕਦਾ ਹੈ।
ਜੇ Concentration ਹੈ ਤਾਂ 1 ਘੰਟੇ ਦੇ ਵਿੱਚ 20-25 ਪੇਜ ਵੀ ਪੜ੍ਹ ਜਾਵੋਗੇ, ਤਾਂ ਹੋ ਸਕਦਾ ਉਹ 20-25 ਪੇਜ ਗ੍ਰੈਸਪ ਵੀ ਕਰ ਜਾਵੋ ਤੁਸੀਂ, ਤੁਹਾਨੂੰ ਆਉਣ ਵੀ ਲੱਗ ਜਾਣ, ਉਹਨਾਂ ਦਾ ਮੀਨਿੰਗ ਵੀ ਪਤਾ ਲੱਗ ਜਾਵੇ ਤੇ ਤੁਹਾਨੂੰ ਲੰਮੇ ਸਮੇਂ ਤੱਕ ਯਾਦ ਵੀ ਰਹਿਣ। ਉਹ 1 ਘੰਟੇ ਦੀ ਮਿਹਨਤ ਅਗਰ Concentration ਦੇ ਨਾਲ ਕੀਤੀ ਗਈ ਹੈ ਤਾਂ ਹੋ ਸਕਦਾ ਉਹ 10 ਘੰਟਿਆਂ ਦਾ ਕੰਮ ਵੀ ਕਰੇ, ਪਰ ਜੇ ਪੂਰੇ ਧਿਆਨ ਦੇ ਨਾਲ ਕੀਤੀ ਗਈ ਹੈ। ਅਕਸਰ ਕੀ ਹੁੰਦਾ ਹੈ ਕਿ ਸਾਡਾ ਧਿਆਨ ਵਾਰੀ-ਵਾਰੀ ਉਖੜਦਾ ਹੈ। ਜਦੋਂ ਅਸੀਂ ਖਾਸ ਤੌਰ ਤੇ ਪੜ੍ਹਨ ਬੈਠਦੇ ਹਾਂ ਤਾਂ ਧਿਆਨ ਦਾ ਉਖੜਨਾ ਲਾਜ਼ਮੀ ਹੈ। ਇਹ ਖੇਡਾਂ ਵੱਲ, ਹੋਰ ਕੰਮਾਂ ਧੰਦਿਆਂ ਵੱਲ ਤੇ ਹੋਰ ਚੀਜ਼ਾਂ ਵੱਲ ਜਾਂਦਾ ਹੀ ਹੈ। ਇਹ ਆਟੋਮੈਟਿਕ ਚੀਜ਼ਾਂ ਨੇ, ਇਹ ਜਾਂਦਾ ਹੈ। ਬੰਦੇ ਦਾ ਮਾਈਂਡ, ਬੰਦੇ ਦਾ ਸਿਸਟਮ ਇਸ ਤਰੀਕੇ ਨਾਲ ਬਣਾਇਆ ਗਿਆ ਹੈ ਕਿ ਇਹ ਧਿਆਨ ਨੇ ਉਖੜ ਕੇ ਜਾਣਾ ਹੀ ਹੈ। ਜੇ ਧਿਆਨ ਨਹੀਂ ਉਖੜਦਾ ਤਾਂ ਸਮਝ ਲਓ ਬੰਦਾ ਨਹੀਂ ਹੈ, ਕਿਉਂਕਿ ਬੰਦਾ ਪ੍ਰੋਗਰਾਮ ਹੀ ਇਸ ਤਰੀਕੇ ਨਾਲ ਕੀਤਾ ਗਿਆ ਹੈ। ਇਸੇ ਕਰਕੇ ਬੰਦਾ ਦੂਸਰੀਆਂ ਚੀਜ਼ਾਂ ਤੋਂ ਅਲੱਗ ਹੈ। ਪਰ ਹੋਇਆ ਕੀ ਕਿ ਸਮਾਂ ਪਾ ਕੇ ਕੀ ਇਹ ਚੀਜ਼ਾਂ ਜ਼ਿਆਦਾ ਹਾਵੀ ਹੋਈ ਗਈਆਂ। ਬਹੁਤ ਤਰ੍ਹਾਂ ਦੀਆਂ ਸੋਚਾਂ ਸਾਡੇ ਦਿਮਾਗ ਤੇ ਇੰਨੀਆਂ ਜ਼ਿਆਦਾ ਹਾਵੀ ਹੋ ਗਈਆਂ ਕਿ ਸਾਨੂੰ ਉਸ ਚੀਜ਼ ਤੇ ਵੀ ਸੁੱਧ ਬੁੱਧ ਨਹੀਂ ਰਹਿੰਦੀ ਕਿ ਅਸੀਂ ਕਰਨਾ ਕੀ ਹੈ। ਜੋ ਮੇਨ ਮਕਸਦ ਹੈ, ਉਹਦੇ ਵੱਲ ਵੀ ਸਾਡਾ ਧਿਆਨ ਨਹੀਂ ਰਹਿੰਦਾ। ਤਾਂ ਇਹਦੇ ਤੇ ਅਸੀਂ ਕੰਮ ਕਰਨਾ ਹੈ, ਆਪਾਂ ਇਸ ਚੀਜ਼ ਤੇ ਪੂਰਾ ਧਿਆਨ ਦੇਣਾ ਹੈ ਕਿ Concentration ਕਿਵੇਂ ਵਧੇ। Concentration ਵਧਾਉਣ ਦਾ ਸਭ ਤੋਂ ਵੱਡਾ ਫਾਰਮੂਲਾ ਕੀ ਹੈ? ਤੁਸੀਂ ਥੋੜ੍ਹੀ ਬਹੁਤ ਡੇਲੀ ਮੈਡੀਟੇਸ਼ਨ ਕਰਨੀ ਹੈ। ਜਦੋਂ ਤੁਸੀਂ ਮੈਡੀਟੇਸ਼ਨ ਕਰਨ ਬੈਠੋਗੇ, ਧਿਆਨ ਲਾਉਣ ਬੈਠੋਗੇ, ਤਾਂ ਆਟੋਮੈਟਿਕਲੀ ਤੁਹਾਡੇ ਦਿਮਾਗ ਦੇ ਵਿੱਚ ਕਈ ਤਰ੍ਹਾਂ ਦੀਆਂ ਸੋਚਾਂ ਆਉਣਗੀਆਂ। ਉਹਨਾਂ ਸੋਚਾਂ ਨੂੰ ਤੁਸੀਂ ਦਬਾਉਣਾ ਨਹੀਂ ਹੈ, ਉਹਨਾਂ ਸੋਚਾਂ ਨੂੰ ਆਰਾਮ ਦੇ ਨਾਲ ਬੈਠ ਕੇ ਵਾਚ ਕਰਨਾ ਵੀ ਕਿਹੜੀਆਂ ਕਿਹੜੀਆਂ ਆ ਰਹੀਆਂ, ਆ ਰਹੀਆਂ ਜਾ ਰਹੀਆਂ, ਆ ਰਹੀਆਂ ਜਾ ਰਹੀਆਂ ਦਿਮਾਗ ਦੇ ਵਿੱਚ ਸੋਚਾਂ ਜਿਹੜੀਆਂ। ਜਦੋਂ ਤੁਸੀਂ ਧਿਆਨ ਨਾਲ ਵਾਚ ਕਰੋਗੇ ਨਾ, ਪੂਰੇ ਅਲਰਟ ਮਾਈਂਡ ਦੇ ਨਾਲ, ਤੁਹਾਨੂੰ ਪਤਾ ਲੱਗੂਗਾ ਕਿ ਆਹ ਸੋਚ ਮੇਰੇ ਕੰਮ ਦੀ ਹੈ ਨਹੀਂ, ਆਹ ਸੋਚ ਮੇਰੇ ਕੰਮ ਦੀ ਹੈ, ਆਹ ਸੋਚ ਮੇਰੇ ਕੰਮ ਦੀ ਨਹੀਂ ਹੈ। ਪਤਾ ਲੱਗਣਾ ਜੇ ਬੰਦਾ ਧਿਆਨ ਨਾਲ ਵਾਚ ਕਰੂਗਾ ਉਹਨੂੰ। ਵੀ ਹੁਣ ਤੁਸੀਂ ਬੈਠੇ ਹੋ ਕੁਰਸੀ ਡਾਹ ਕੇ ਬਾਰ ਦੇ ਵਿੱਚ ਤੇ ਕੋਈ ਬੰਦਾ ਤੁਹਾਡੇ ਵੱਲ ਆ ਰਿਹਾ ਹੈ, ਤੇ ਤੁਹਾਨੂੰ ਪਤਾ ਹੀ ਹੋਊਗਾ ਵੀ ਬੰਦਾ ਇਹ ਚੰਗਾ ਜਾਂ ਮਾੜਾ, ਹਨਾ? ਤੁਸੀਂ ਉਹਨੂੰ ਇਗਨੋਰ ਕਰ ਸਕਦੇ ਹੋ, ਜੋ ਮਾੜਾ ਬੰਦਾ ਮੂੰਹ ਪਾਸੇ ਕਰ ਸਕਦੇ ਹੋ, ਮੈਂ ਨਹੀਂ ਬੋਲਣਾ। ਤੇ ਜੇ ਕੋਈ ਵਧੀਆ ਕੋਈ ਬੰਦਾ ਤੁਹਾਨੂੰ ਲੱਗਦਾ ਹੈ ਕਿ ਇਹ ਬੰਦਾ ਬਹੁਤ ਸਿਆਣੀਆਂ ਗੱਲਾਂ ਕਰੂਗਾ, ਤਾਂ ਤੁਸੀਂ ਉਹਨੂੰ ਧਿਆਨ ਦੇ ਦਿਓਗੇ, ਅਟਰੈਕਟ ਕਰ ਲਓਗੇ ਆਪਣੇ ਵੱਲ, ਗੱਲਾਂ ਕਰ ਲਓਗੇ। ਇਸ ਤਰੀਕੇ ਦੇ ਨਾਲ ਜਦੋਂ ਅਸੀਂ ਕੁਰਸੀ ਡਾਹ ਕੇ ਬੈਠਣ ਲੱਗ ਗਏ, ਧਿਆਨ ਨਾਲ ਪਤਾ ਕਰਕੇ ਵਾਚ ਕਰਨ ਲੱਗ ਗਏ, ਤਾਂ Concentration ਆਪਣੇ ਆਪ ਹੀ ਵੱਧ ਜੂਗੀ। ਤੇ ਇਹ ਜਿਹੜਾ ਧਿਆਨ ਹੈ, Concentration ਹੈ, ਇਹ ਬਹੁਤ ਵੱਡਾ ਰੋਲ ਪਲੇ ਕਰ ਜਾਂਦੀ ਹੈ, very very powerful role play ਕਰਦੀ ਹੈ। ਸਭ ਤੋਂ ਜ਼ਿਆਦਾ ਜਿਹੜੀ Concentration ਹੁੰਦੀ ਹੈ, ਇਹ ਸਾਡੇ ਸੁਬਾਹ ਦੇ ਸਮੇਂ ਦੇ ਵਿੱਚ ਸਾਡੇ ਦਿਮਾਗ ਤੇ ਜ਼ਿਆਦਾ ਦੂਜੀਆਂ ਸੋਚਾਂ ਘੱਟ ਹਾਵੀ ਹੁੰਦੀਆਂ ਨੇ, ਉਦੋਂ ਤਾਂ ਇਹ ਕਿਹਾ ਜਾਂਦਾ ਹੈ ਕਿ ਪੜ੍ਹਿਆ ਜਾਵੇ ਤਾਂ ਵਧੀਆ ਗੱਲ ਹੈ। Concentration. ਮੈਂ ਹੁਣ ਥੋੜ੍ਹੀ ਬਹੁਤ ਗੱਲ Confidence ਬਾਰੇ ਵੀ ਕਰਨੀ ਚਾਹੁੰਦਾ। Confidence ਵੀ ਬਹੁਤ ਤਗੜੀ ਚੀਜ਼ ਹੈ। Confidence ਕੀ ਹੈ? ਆਪਣੇ ਆਪ ਤੇ ਵਿਸ਼ਵਾਸ ਵੀ ਮੈਂ ਇਹ ਕੰਮ ਕਰਨਾ ਹੈ ਤੇ ਮੈਂ ਕਰ ਜੂੰ। ਕਈ ਵਾਰੀ ਹੁੰਦਾ ਹੈ ਕਿ ਸਾਨੂੰ ਇਹ ਹੁੰਦਾ ਹੈ ਕਿ ਅੰਦਰ ਡਾਵਾਂਡੋਲ ਹੁੰਦਾ ਮਨ ਵੀ ਮੈਂ ਕਰਾਂ ਜਾਂ ਕਰੂੰ ਜਾਂ ਨਾ ਕਰੂੰ।
It's possible or not possible, ਬੰਦਾ ਡਾਵਾਂਡੋਲ ਜਿਹਾ ਫਿਰਦਾ ਹੁੰਦਾ। ਪਰ ਕੁਝ ਬੰਦਿਆਂ ਨੂੰ ਫੁੱਲ ਵਿਸ਼ਵਾਸ ਹੁੰਦਾ ਆਪਣੇ ਆਪ ਤੇ। ਬੇਸ਼ੱਕ ਉਹ ਕੰਮ ਬਹੁਤ ਵੱਡੇ ਹੋਣ, ਬੇਸ਼ੱਕ ਉਹ ਕਿੰਨੀਆਂ ਵੀ ਵੱਡੀਆਂ ਮੰਜ਼ਿਲਾਂ ਨੂੰ ਸਰ ਕਰਨਾ ਹੋਵੇ, ਪਰ ਉਹਨਾਂ ਦੇ ਵਿੱਚ ਹੌਸਲਾ ਜ਼ਰੂਰ ਹੁੰਦਾ ਹੈ ਕਿ ਹਾਂ, ਮੈਂ ਕਰ ਜੂੰਗਾ। ਜਦੋਂ ਸਾਡੇ ਮਨ ਦੇ ਵਿੱਚ ਇਹ ਹੌਸਲਾ ਪੈਦਾ ਸ਼ੁਰੂ ਹੋ ਗਿਆ ਨਾ ਵੀ ਮੈਂ ਕੰਮ ਕਰ ਦੂੰਗਾ, ਭਾਵੇਂ ਕਿੱਡਾ ਵੀ ਔਖਾ, ਤਾਂ ਫਿਰ ਅੰਦਰੋਂ ਇੱਕ ਤਰ੍ਹਾਂ ਦੀ ਸ਼ਕਤੀ, ਇੱਕ ਵੇਗ, ਬਹੁਤ ਸ਼ਕਤੀਸ਼ਾਲੀ ਵੇਗ ਸਾਡੇ ਦਿਮਾਗ 'ਚ ਨਿਕਲਦਾ ਹੈ, ਉਹ ਸਰੀਰ ਦੇ ਵਿੱਚ ਫੈਲਦਾ ਤੇ ਸਾਡੇ ਸਰੀਰ ਤੋਂ ਕੰਮ ਲੈਂਦਾ ਹੈ। ਜਦੋਂ ਬੰਦਾ ਇਹ ਸੋਚਦਾ ਹੈ ਕਿ ਮੈਂ ਕਰ ਜੂੰ, ਵਿਸ਼ਵਾਸ ਹੈ ਫੁੱਲ ਬੰਦੇ ਨੂੰ, ਜੋ ਇੱਕ ਪਾਰਟਿਕੂਲਰ ਤਰ੍ਹਾਂ ਦੇ ਹਾਰਮੋਨ ਸਾਡੇ ਸਰੀਰ ਦੇ ਵਿੱਚ ਰਿਲੀਜ਼ ਹੁੰਦੇ ਹੈ ਵੀ ਮੈਂ ਕਰਨਾ ਹੈ, ਤਾਂ ਉਹ ਸਰੀਰ ਨੂੰ ਉਸੇ ਤਰੀਕੇ ਨਾਲ ਰਾਹ ਤੇ ਪਾ ਦਿੰਦੇ ਆ। ਤੇ ਇਹ ਕੀਤਾ ਹੋਇਆ ਵਿਸ਼ਵਾਸ, ਤੁਹਾਡੇ ਦਿਮਾਗ ਚੋਂ ਨਿਕਲੀਆਂ ਹੋਈਆਂ ਵੇਵਸ ਆਸੇ-ਪਾਸੇ ਦੀ ਚੀਜ਼ਾਂ ਨੂੰ ਵੀ ਪ੍ਰਭਾਵਿਤ ਕਰਦੀਆਂ। ਤੇ ਜੋ ਬੰਦਾ ਉਹਨਾਂ ਵੇਵਸ ਦੇ ਦਾਇਰੇ ਦੇ ਵਿੱਚ ਆਉਂਦਾ ਹੈ, ਉਹ ਪ੍ਰਭਾਵਿਤ ਹੋ ਜਾਂਦਾ ਹੈ, ਉਹ ਆਟੋਮੈਟਿਕਲੀ ਉਹਦਾ ਸੰਮੋਹਨ ਹੋ ਜਾਂਦਾ ਹੈ ਤੇ ਉਹ ਬੰਦਾ ਤੁਹਾਡੀ ਹੈਲਪ ਕਰਨ ਦੇ ਲਈ ਅੱਗੇ ਆ ਜਾਂਦਾ ਹੈ। ਜੇ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ, ਉਹ ਪੂਰੀ ਕਾਇਨਾਤ, ਸ੍ਰਿਸ਼ਟੀ ਹੈਲਪ ਕਰਨ ਦੇ ਲਈ ਵਿਸ ਜਾਂਦੀ ਹੈ। ਉਹ ਪੂਰੀ ਤਰ੍ਹਾਂ ਤੁਹਾਡੇ ਵੱਲ ਝੁਕ ਜਾਂਦੇ ਨੇ। ਤੁਹਾਡੇ ਫੀਲਡ ਦੇ ਬੰਦੇ, ਤੁਹਾਡੀ ਸੋਚ ਵਾਲੇ ਬੰਦੇ, ਲਾਈਕ ਮਾਈਂਡਡ ਪੀਪਲ ਤੁਹਾਡੇ ਰਸਤੇ ਦੇ ਵਿੱਚ ਆਉਣ ਲੱਗ ਜਾਂਦੇ ਨੇ ਤੁਹਾਡੀ ਮਦਦ ਕਰਨ ਦੇ ਲਈ। ਇਹ ਆਪਣੇ ਆਪ ਤੇ ਵਿਸ਼ਵਾਸ ਕੀਤਾ ਹੋਇਆ ਇੰਨਾ ਪਾਵਰਫੁਲ, ਇੰਪੈਕਟਫੁਲ ਹੁੰਦਾ ਹੈ। ਜਦੋਂ ਉਹ ਸਾਰੇ ਲੋਕ ਤੁਹਾਡੀ ਹੈਲਪ ਕਰਨ ਲੱਗ ਗਏ, ਤੁਹਾਡਾ ਰਸਤਾ ਆਸਾਨ ਹੋਣਾ ਹੀ ਹੋਣਾ। ਜਦੋਂ ਤੁਸੀਂ ਇਕੱਲੇ ਆ ਉਦੋਂ ਔਖਾ ਹੈ, ਪਰ ਜਦੋਂ ਤੁਸੀਂ ਇੱਕ ਤਾਕਤਵਰ ਸੋਚ, ਪਾਵਰਫੁਲ ਥਾਟ ਦੇ ਨਾਲ ਤੁਸੀਂ ਚੱਲ ਰਹੇ ਹੋ, ਉਹ ਤੁਹਾਡੇ ਦਿਮਾਗ ਚੋਂ ਨਿਕਲੀਆਂ ਹੋਈਆਂ ਕਿਰਨਾਂ ਇੱਕ ਐਂਟੀਨੇ ਚੋਂ ਨਿਕਲੀਆਂ ਹੋਈਆਂ ਕਿਰਨਾਂ ਦੇ ਵਾਂਗੂ, ਸਿਗਨਲ ਦੇ ਵਾਂਗੂ ਚਾਰੇ ਪਾਸੇ ਫੈਲ ਰਹੀਆਂ ਤੇ ਫੈਲ ਕੇ ਆਸੇ-ਪਾਸੇ ਦੇ ਲੋਕਾਂ ਦੀਆਂ ਸੋਚਾਂ ਨੂੰ ਵੀ ਪ੍ਰਭਾਵਿਤ ਕਰ ਰਹੀਆਂ। ਤਾਂ ਉਹ ਲੋਕ ਵੀ ਆਖਰਕਾਰ ਇੱਕ ਦਿਨ ਕਹਿਣ ਲੱਗ ਜਾਂਦੇ ਆ ਕਿ ਆਹ ਬੰਦਾ ਕਰੂ, ਹੀ can do, ਇਹ ਕਰ ਜੂਗਾ। ਜਦੋਂ ਇੰਨੇ ਲੋਕ ਰਲ ਕੇ ਕਹਿਣ ਲੱਗ ਜਾਂਦੇ ਨੇ ਕਿ ਹਾਂ, ਇਹ ਕਰ ਜੂ, ਇਹ ਹੋ ਜੂ, ਤਾਂ ਉਹ ਕੰਮ ਹੋਣਾ ਹੀ ਹੋਣਾ ਹੈ, ਭਲਾਂ ਦੀ ਕਿੱਡਾ ਮਰਜ਼ੀ ਔਖਾ ਹੈ। ਕਿਉਂਕਿ ਪਾਵਰਫੁਲ ਥਾਟਸ ਕਈ ਬੰਦਿਆਂ ਦੀਆਂ ਉਹ ਸ੍ਰਿਸ਼ਟੀ ਦੇ ਵਿੱਚੋਂ ਨਿਕਲ ਰਹੀਆਂ ਨੇ, ਤਾਂ ਉਹ ਸਾਰੀਆਂ ਰਲ ਕੇ ਇੱਕ ਪਾਵਰਫੁਲ ਤਰੀਕੇ ਦੇ ਨਾਲ ਇੱਕ ਡਾਇਰੈਕਸ਼ਨ 'ਚ ਚੱਲਦੀਆਂ, ਤਾਂ ਉਹ ਸਰ ਹੋ ਜਾਂਦਾ ਹੈ ਕੰਮ। ਇਹ ਕੋਈ ਵੀ ਚੀਜ਼ ਅੱਡੋ ਅੱਡ ਨਹੀਂ ਹੈ, ਨਿਊਕਲੀਅਰ ਨਹੀਂ ਹੈ, ਹਰੇਕ ਚੀਜ਼ ਇੱਕ ਨੈਟ ਦੇ ਵਿੱਚ ਬੰਨ੍ਹੀ ਹੋਈ ਹੈ। ਆਪਣਾ ਸਾਰਾ ਸੰਸਾਰ ਇੱਕ ਪੂਰੇ ਨੈਟ ਦੇ ਤਾਣੇ ਬਾਣੇ ਦੇ ਵਿੱਚ ਬੰਨ੍ਹਿਆ ਹੋਇਆ ਹੈ ਤੇ ਇੱਕ ਬੰਦੇ ਦੀ ਸੋਚ ਦੂਜੇ ਬੰਦੇ ਨੂੰ ਪ੍ਰਭਾਵਿਤ ਕਰਦੀ ਹੈ, ਦੂਜੇ ਬੰਦੇ ਦੀ ਸੋਚ ਤੀਜੇ ਬੰਦੇ ਨੂੰ ਪ੍ਰਭਾਵਿਤ ਕਰਦੀ ਹੈ। ਤੇ ਜਦੋਂ ਇੱਕ ਤਾਕਤਵਰ ਸੋਚ ਲੈ ਕੇ ਚੱਲਿਆ ਹੋਇਆ ਇਨਸਾਨ ਆਸੇ-ਪਾਸੇ ਆਪਦੀਆਂ ਕਿਰਨਾਂ ਕੱਢਦਾ, ਵੇਵਸ ਕੱਢਦਾ, ਤੇ ਆਟੋਮੈਟਿਕ ਹੀ ਉਹ ਉਹਨਾਂ ਨੂੰ ਆਪਣੇ ਵੱਲ ਖਿੱਚਦਾ ਜਾਂਦਾ ਹੈ ਤੇ ਖਿੱਚ ਕੇ ਆਪਣੇ ਰਾਹ ਦੇ ਫੌਜੀ ਬਣਾਉਂਦਾ ਜਾਂਦਾ ਹੈ, ਆਪਣੇ ਸਾਥੀ ਬਣਾਉਂਦਾ ਜਾਂਦਾ ਹੈ ਤੇ ਉਹ ਸਾਥੀ ਉਹਨਾਂ ਦੀ ਹੈਲਪ ਕਰਦੇ ਆ।
ਇਹ Confidence ਜਿਹੜਾ ਵਿਸ਼ਵਾਸ ਹੈ ਨਾ, ਉਹਦੀ ਪਾਵਰ ਹੈ। ਸੋ ਤੁਸੀਂ ਕੋਈ ਵੀ ਕੰਮ ਕਰਨਾ, ਆਪਣੇ ਆਪ ਤੇ ਵਿਸ਼ਵਾਸ ਕਰਕੇ ਸ਼ੁਰੂ ਕਰਕੇ ਦੇਖੋ, ਵਿਸ਼ਵਾਸ ਕਰਕੇ ਅੱਗੇ ਵਧ ਕੇ ਦੇਖੋ, ਤਾਂ ਤੁਹਾਡਾ ਇੰਪੈਕਟ ਦੇਖੋ ਜੀ ਕਿੰਨਾ ਖਤਰਨਾਕ ਹੁੰਦਾ ਹੈ ਚੀਜ਼ ਵੱਲ। ਸੋ ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹੋ ਜਾਂਦੀਆਂ ਨੇ ਇਹਨਾਂ ਫਾਰਮੂਲਿਆਂ ਦੇ। ਹੁਣ ਕੀ ਮੈਂ ਦੱਸਿਆ ਤੁਹਾਨੂੰ? Concentration ਤੇ Confidence, ਦੋ ਚੀਜ਼ਾਂ, ਦੋ ਸੀ ਹੋ ਗਈਆਂ। ਤੇ Consistency ਬਾਰੇ ਅਸੀਂ ਇੱਕ ਅਲੱਗ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ ਕਿ Consistency ਵੀ ਕਿੱਡੀ ਪਾਵਰਫੁਲ ਚੀਜ਼ ਹੈ। ਤੁਸੀਂ ਰੋਜ਼ ਕੁਛ ਨਾ ਕੁਛ ਕਰ ਰਹੇ ਹੋ, ਤਾਂ ਜਿਵੇਂ ਕਹਿੰਦੇ ਆ ਨਾ ਕਿ ਬੂੰਦ ਬੂੰਦ ਨਾਲ ਘੜਾ ਭਰ ਜਾਂਦਾ ਹੈ। ਬੇਸ਼ੱਕ ਬੂੰਦ ਘੜੇ 'ਚ ਪਾ ਰਹੇ ਹੋ, ਪਰ ਬੂੰਦ ਬੂੰਦ ਕਰਕੇ ਘੜਾ ਇੱਕ ਨਾ ਇੱਕ ਦਿਨ ਭਰੂਗਾ, ਇਸ ਚੀਜ਼ ਦੀ ਗਰੰਟੀ ਹੈ। ਜੇ ਤੁਸੀਂ ਦੋ ਚਾਰ ਬੂੰਦਾਂ ਸਿੱਟ ਕੇ ਹਟ ਗਏ ਤਾਂ ਘੜਾ ਕਦੇ ਨਹੀਂ ਭਰੇਗਾ। ਇਹ ਵੀ ਇੱਕ ਪਾਵਰਫੁਲ ਚੀਜ਼ ਹੈ, ਬਹੁਤ ਵੱਡੀ ਪਾਵਰਫੁਲ ਚੀਜ਼ ਹੈ ਕਿ ਤੁਸੀਂ ਲਗਾਤਾਰ ਲਗਾਤਾਰ ਰੋਜ਼-ਰੋਜ਼ ਉਸ ਕੰਮ ਨੂੰ ਕਰ ਰਹੇ ਹੋ। ਜੋ ਤੁਸੀਂ ਰੋਜ਼-ਰੋਜ਼ ਇੱਕੋ ਪਾਰਟਿਕੂਲਰ ਕੰਮ ਨੂੰ ਕਰੋਗੇ ਤਾਂ ਉਹ ਕੰਮ ਨੇ ਵੀ ਹੋਣਾ ਹੀ ਹੈ, ਉਹਦਾ ਸਮਾਂ ਤਾਂ ਆਉਣਾ ਹੀ ਆਉਣਾ ਹੈ, ਕਿਉਂਕਿ ਸਿਧਾਂਤ ਹੈ, ਹਰੇਕ ਚੀਜ਼ ਨੇ ਸ਼ੁਰੂ ਹੋਣਾ, ਖਤਮ ਹੋਣਾ। ਤੇ ਅਸੀਂ ਜੋੜਦੇ ਗਏ ਕੋਈ ਉਹਦੇ ਨਾਲ ਕੁਛ ਨਾ ਕੁਛ, ਤਾਂ ਉਹਨੇ ਆਖਰਕਾਰ ਅੱਗੇ ਤਾਂ ਵਧਣਾ ਹੀ ਵਧਣਾ ਨਾ, ਤੇ ਇੱਕ ਮੰਜ਼ਿਲ ਤੱਕ ਤਾਂ ਪਹੁੰਚਣਾ ਹੀ ਪਹੁੰਚਣਾ। ਤੁਸੀਂ ਦੇਖੋ, ਕਈ ਵਾਰੀ ਕੀ ਹੁੰਦਾ ਹੈ ਕਿ ਲੋਕ ਝੱਟ ਮਾਰ ਕੇ ਹਟ ਜਾਂਦੇ ਆ, ਕੋਈ ਵੀ ਕੰਮ ਕਰਦੇ ਆ ਵੀ ਹਾਂ ਲਾਇਆ ਘੰਟਾ, ਤਕੜੇ ਹੋ ਕੇ ਬਾਅਦ ਛੱਡ ਕੇ ਬਹਿ ਜਾਂਦੇ। ਪਰ ਕੁਝ ਲੋਕ ਤੁਸੀਂ ਦੇਖਿਆ ਕਰੋ, ਝੱਟ ਨਹੀਂ ਮਾਰਦੇ, ਉਹ ਬੜੇ ਆਰਾਮ ਦੇ ਨਾਲ, ਸਲੀਕੇ ਦੇ ਨਾਲ, ਠਰੰਮੇ ਦੇ ਨਾਲ ਲੱਗੇ ਰਹਿੰਦੇ ਨੇ। ਤੇ ਜਦੋਂ ਤੁਸੀਂ ਸ਼ਾਮ ਤੱਕ ਉਹ ਰਿਜ਼ਲਟ ਦੇਖੋਗੇ ਝੱਟ ਵਾਲਿਆਂ ਦਾ ਤੇ ਦੂਜਿਆਂ ਦਾ, ਉਹ ਕਿਤੇ ਅੱਗੇ ਲੰਘ ਗਏ ਹੁੰਦੇ ਆ। ਤੇ ਤੁਸੀਂ ਉਹ ਝੱਟ ਵਾਲਾ ਬੰਦਾ ਸੋਚਦਾ, ਕਾਸ਼ ਯਾਰ ਮੈਂ ਇੰਨਾ ਜ਼ੋਰ ਲਾਉਣ ਦੀ ਕੀ ਲੋੜ ਸੀ, ਖੱਲੀਆਂ ਵੀ ਪਵਾ ਲਈਆਂ ਤੇ ਸਾਹ ਵੀ ਚੜ੍ਹਾ ਲਿਆ, ਜੇ ਮੈਂ ਹੌਲੀ ਹੌਲੀ ਲੱਗਿਆ ਰਹਿੰਦਾ ਤਾਂ ਇਹ ਕਿੰਨਾ ਕੰਮ ਹੋ ਸਕਦਾ ਹੈ। ਸੋ ਜੇ ਇਹ ਚੀਜ਼ ਵੀ ਬਹੁਤ, Consistency ਵੀ ਬਹੁਤ ਪਾਵਰਫੁਲ ਹੈ। ਲਗਾਤਾਰ ਜਦੋਂ ਅਸੀਂ ਕਰਦੇ ਹਾਂ ਕਿਸੇ ਕੰਮ ਨੂੰ, ਇਹ ਬਹੁਤ ਪਾਵਰਫੁਲ ਚੀਜ਼ ਹੈ, ਇਹ ਬਹੁਤ ਅੱਗੇ ਤੱਕ ਲੈ ਜਾਂਦੀ ਹੈ। ਹੁਣ ਜਿਹੜਾ ਵੀ ਅਸੀਂ ਕੋਈ ਚੈਪਟਰ ਪੜ੍ਹਨਾ, ਬੁੱਕ ਪੜ੍ਹਨੀ ਹੈ ਜਾਂ ਕੋਈ ਚੀਜ਼ ਤੇ, ਪਾਰਟਿਕੂਲਰ ਚੀਜ਼ ਤੇ ਕੰਮ ਕਰਨਾ, ਕਲੀਅਰ ਕਰਨਾ ਕਿਸੇ ਚੀਜ਼ ਨੂੰ, ਉਹ ਐਂ ਤਾਂ ਹੈ ਨਹੀਂ ਗਾ ਵੀ ਉਹ ਖਤਮ ਹੀ ਨਹੀਂ ਹੁੰਦਾ ਕਿਤੇ, ਉਹਦਾ ਸਿਲੇਬਸ ਖਤਮ ਤਾਂ ਹੁੰਦਾ ਹੈ। ਤੇ ਆਪਾਂ ਉਹਨਾਂ ਚੀਜ਼ਾਂ ਨੂੰ ਲਗਾਤਾਰ ਇੱਕ ਟੋਟਿਆਂ 'ਚ ਵੰਡਦੇ ਹੋਏ ਕਰਨਾ। ਜਦੋਂ ਟੋਟਿਆਂ 'ਚ ਵੰਡਦੇ ਹੋਏ ਲਗਾਤਾਰ ਕਿਸੇ ਚੀਜ਼ ਨੂੰ ਕਰਾਂਗੇ ਤਾਂ ਉਹਦਾ ਖਾਤਮਾ ਹੋਣਾ ਹੀ ਹੋਣਾ। ਸੋ ਇਹ ਜਦੋਂ ਤਿੰਨੇ ਚੀਜ਼ਾਂ ਮਿਲ ਕੇ ਚੱਲਦੀਆਂ ਨੇ, Concentration, Confidence ਤੇ Consistency ਜਦੋਂ ਮਿਲ ਕੇ ਚੱਲਦੀਆਂ ਨੇ, ਤਾਂ ਬਿਗੇਸਟ ਇੰਪੈਕਟ ਪਾਉਂਦੀਆਂ ਨੇ ਕਿਸੇ ਦੀ ਲਾਈਫ ਦੇ ਵਿੱਚ, ਸੁਸਾਇਟੀ ਦੇ ਵਿੱਚ। ਉਹ ਬੰਦਾ ਮੰਜ਼ਿਲ ਸਰ ਕੀਤੇ ਤੋਂ ਬਿਨਾਂ ਨਹੀਂ ਰਹਿ ਸਕਦਾ। ਪਰ ਮੁਸ਼ਕਲ ਕੀ ਹੈ? ਇਹਨਾਂ ਤਿੰਨਾਂ ਚੀਜ਼ਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਨਾ। ਜਿਹੜਾ ਬੰਦਾ ਇਕੱਠੇ ਕਰ ਗਿਆ, ਉਹ ਕੁਛ ਲੈ ਗਿਆ। ਬਹੁਤ ਬਹੁਤ ਧੰਨਵਾਦ।